Amritsar ਦੇ ਕੀ ਮੁੱਦੇ ਚੁੱਕੋਗੇ?
ਅੰਮ੍ਰਿਤਸਰ ਦੇ ਵਿੱਚ ਮੁੱਖ ਤੌਰ ਤੇ ਅਸੀਂ ਜਿਹੜਾ ਇਸ ਵੇਲੇ ਕਿਸਾਨੀ ਮਜ਼ਦੂਰੀ ਦਾ ਸਾਡੇ ਵੀ ਬੁਰਾ ਹਾਲ ਹੈ। ਕਿਸਾਨ ਮਜ਼ਦੂਰ ਬਾਹਰ ਬੈਠਾ ਸੀ ਕਿ ਕੇਂਦਰ ਨੇ ਜਿਹੜਾ ਚੌਲ ਨਹੀਂ ਚੱਕਿਆ, ਇਹ ਕਹਿੰਦੇ ਨੇ ਪੰਜਾਬ ਦਾ ਕਸੂਰ ਹੈ, ਪੰਜਾਬ ਵਾਲੇ ਕਹਿੰਦੇ ਕੇਂਦਰ ਦਾ ਕਸੂਰ ਹੈ, ਪਰ ਕਿਸਾਨ ਜਿਹੜਾ ਉਹ ਰੁਲ ਰਿਹਾ ਮੰਡੀਆਂ 'ਚ। ਇੱਕ ਤੇ ਇਹ ਮੁੱਦਾ ਜਿਹੜਾ ਅਸੀਂ ਪਾਰਲੀਮੈਂਟ ਦੇ ਵਿੱਚ ਰੱਖਾਂਗੇ। ਦੂਸਰਾ ਸਭ ਤੋਂ ਵੱਡੀ ਜਿਹੜੀ ਦਿੱਕਤ ਹੈ ਉੱਥੇ ਪੋਲੂਸ਼ਨ ਦੀ, ਵਾਟਰ ਪੋਲੂਸ਼ਨ, ਏਅਰ ਪੋਲੂਸ਼ਨ ਬਹੁਤ ਜ਼ਿਆਦਾ ਹੈ, ਡੰਪ ਹੈ, ਗੰਦੇ ਨਾਲੇ ਨੇ। ਨੋ ਡਾਊਟ ਸਰਕਾਰ ਬਾਰ-ਬਾਰ ਕਹਿ ਚੁੱਕੀ ਕਿ ਕੇਂਦਰ ਸਰਕਾਰ ਸਟੇਟ ਸਬਜੈਕਟ ਨੇ, ਪਰ ਅਸੀਂ ਕੇਂਦਰ ਸਰਕਾਰ ਦੇ ਸਮਕਸ਼ ਫੇਰ ਰੱਖਾਂਗੇ, ਸਟੇਟ ਨੂੰ ਮਜਬੂਰ ਕਰੇਗੇ ਇਹ ਚੀਜ਼ਾਂ ਨੂੰ ਧਿਆਨ ਦਿਓ, ਕਿਉਂਕਿ ਤੁਹਾਡੇ ਸਾਹਮਣੇ ਕਾਰਪੋਰੇਸ਼ਨ ਉੱਥੇ ਹੈ ਨਹੀਂ ਗੀ, ਬਹੁਤ ਬੁਰਾ ਹਾਲ ਸ਼ਹਿਰ ਦੇ ਵਿੱਚ, ਗਾਰਬੇਜ ਬਹੁਤ ਜ਼ਿਆਦਾ, ਹਾਲਾਤ ਬਹੁਤ ਬੱਤਰ ਹੈ। ਯੂਨੀਵਰਸਿਟੀਆਂ ਨੇ, ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਨਹੀਂ ਲੱਗੇ, 8 ਯੂਨੀਵਰਸਿਟੀਆਂ ਪੰਜਾਬ ਦੀਆਂ ਮਤਲਬ ਇੱਕ ਵਾਧੂ ਚਾਰਜ ਦਿੱਤੇ ਗਏ ਵਾਈਸ ਚਾਂਸਲਰ ਦੇ, ਔਰ ਜਿਨ੍ਹਾਂ 'ਚ ਦੋ ਹੁਣ ਸ਼ਾਮਲ ਹੋਈਆਂ ਨੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਤੇ ਲਾਅ ਯੂਨੀਵਰਸਿਟੀ ਜਿਹੜੀ tarn taran ਹੈ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ, ਉਹ ਦੋਵਾਂ ਦਾ ਜਿਹੜਾ ਵਾਈਸ ਚਾਂਸਲਰ ਸਾਡੇ ਅੰਮ੍ਰਿਤਸਰ ਸੀ, 16 ਨਵੰਬਰ ਨੂੰ ਰਿਟਾਇਰ ਸੇਵਾ ਮੁਕਤ ਹੋਏ ਨੇ, 18 ਨੂੰ ਉਹਨਾਂ ਰਿਜ਼ਾਈਨ ਕਰਤਾ। ਹੁਣ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਕੌਣ ਹੋਏਗਾ? ਸਰਕਾਰ ਬਿਲਕੁਲ ਵਿੱਦਿਆ ਦੇ ਨਾਂ ਨੂੰ ਲੈ ਕੇ ਸਿਰਫ ਇਸ਼ਤਿਹਾਰਾਂ ਤੱਕ ਸੀਮਿਤ ਹੈ, ਧਰਾਤਲ ਦੀ ਸਥਿਤੀ ਬਹੁਤ ਮਾੜੀ ਹੈ। ਸੋ ਉਹਨਾਂ ਨੂੰ ਇਹ ਮੈਂ ਕੱਲ੍ਹ ਵੀ ਪ੍ਰੈਸ ਕਾਨਫਰੰਸ ਕੀਤੀ, ਇਹ ਮੁੱਦਾ ਵੀ ਇੱਥੇ ਅਸੀਂ ਰੱਖਾਂਗੇ, ਕਿਉਂਕਿ ਜੇ ਸਰਕਾਰ ਨਹੀਂ ਸੁਣਦੀ ਸਾਡਾ ਫਰਜ਼ ਬਣਦਾ ਆਪਣੀ ਗੱਲ ਜਿਹੜੀ ਆ ਪਾਰਲੀਮੈਂਟ 'ਚ ਰੱਖੀਏ, ਪਾਰਲੀਮੈਂਟ ਉਹਦਾ ਨੋਟਿਸ ਲਵੇ, ਸਰਕਾਰ ਉਹਦਾ ਨੋਟਿਸ ਲਵੇ। ਔਰ ਅਡਾਨੀ ਦਾ ਵੱਡਾ ਮੁੱਦਾ ਜਿਹੜਾ ਦੇਸ਼ ਦੇ ਵਿੱਚ ਇਸ ਵੇਲੇ ਚੱਲ ਰਿਹਾ, ਜਿਹਨੇ ਅੰਤਰਰਾਸ਼ਟਰੀ ਪੱਧਰ ਤੇ ਕਰਪਸ਼ਨ ਦੀ ਮਤਲਬ ਬਹੁਤ ਜ਼ਿਆਦਾ ਤਹਿਲਕਾ ਮਚਾ ਰੱਖਿਆ, ਜਿਹਨੂੰ ਦੇਸ਼ਾਂ ਦੇ ਵਿੱਚ ਉਹਦੇ ਤੇ ਪਰਚੇ ਦਰਜ ਹੋ ਰਹੇ ਨੇ, ਉਹਦੇ ਤੇ ਲੈ ਕੇ ਸਰਕਾਰ ਜਿਹੜੀ ਆ ਉਹਨਾਂ ਦਾ ਉਹਦਾ ਧਿਆਨ ਜਿਹੜਾ ਆ ਮਜਬੂਰ ਕਰਾਂਗੇ ਕਿ ਇਹੋ ਜਿਹੇ ਬੰਦਿਆਂ ਦੇ ਉੱਤੇ ਇੱਥੇ ਦੇਸ਼ 'ਚ ਵੀ ਕਾਰਵਾਈ ਕੀਤੀ ਜਾਵੇ।
ਅੰਮ੍ਰਿਤਸਰ ਦੇ ਕੀ ਮੁੱਦੇ ਚੁੱਕੋਗੇ?
ਅੰਮ੍ਰਿਤਸਰ ਦੇ ਵਿੱਚ ਮੁੱਖ ਤੌਰ ਤੇ ਅਸੀਂ ਜਿਹੜਾ ਇਸ ਵੇਲੇ ਕਿਸਾਨੀ ਮਜ਼ਦੂਰੀ ਦਾ ਸਾਡੇ ਵੀ ਬੁਰਾ ਹਾਲ ਹੈ। ਕਿਸਾਨ ਮਜ਼ਦੂਰ ਬਾਹਰ ਬੈਠਾ ਸੀ ਕਿ ਕੇਂਦਰ ਨੇ ਜਿਹੜਾ ਚੌਲ ਨਹੀਂ ਚੱਕਿਆ, ਇਹ ਕਹਿੰਦੇ ਨੇ ਪੰਜਾਬ ਦਾ ਕਸੂਰ ਹੈ, ਪੰਜਾਬ ਵਾਲੇ ਕਹਿੰਦੇ ਕੇਂਦਰ ਦਾ ਕਸੂਰ ਹੈ, ਪਰ ਕਿਸਾਨ ਜਿਹੜਾ ਉਹ ਰੁਲ ਰਿਹਾ ਮੰਡੀਆਂ 'ਚ। ਇੱਕ ਤੇ ਇਹ ਮੁੱਦਾ ਜਿਹੜਾ ਅਸੀਂ ਪਾਰਲੀਮੈਂਟ ਦੇ ਵਿੱਚ ਰੱਖਾਂਗੇ। ਦੂਸਰਾ ਸਭ ਤੋਂ ਵੱਡੀ ਜਿਹੜੀ ਦਿੱਕਤ ਹੈ ਉੱਥੇ ਪੋਲੂਸ਼ਨ ਦੀ, ਵਾਟਰ ਪੋਲੂਸ਼ਨ, ਏਅਰ ਪੋਲੂਸ਼ਨ ਬਹੁਤ ਜ਼ਿਆਦਾ ਹੈ, ਡੰਪ ਹੈ, ਗੰਦੇ ਨਾਲੇ ਨੇ। ਨੋ ਡਾਊਟ ਸਰਕਾਰ ਬਾਰ-ਬਾਰ ਕਹਿ ਚੁੱਕੀ ਕਿ ਕੇਂਦਰ ਸਰਕਾਰ ਸਟੇਟ ਸਬਜੈਕਟ ਨੇ, ਪਰ ਅਸੀਂ ਕੇਂਦਰ ਸਰਕਾਰ ਦੇ ਸਮਕਸ਼ ਫੇਰ ਰੱਖਾਂਗੇ, ਸਟੇਟ ਨੂੰ ਮਜਬੂਰ ਕਰੇਗੇ ਇਹ ਚੀਜ਼ਾਂ ਨੂੰ ਧਿਆਨ ਦਿਓ, ਕਿਉਂਕਿ ਤੁਹਾਡੇ ਸਾਹਮਣੇ ਕਾਰਪੋਰੇਸ਼ਨ ਉੱਥੇ ਹੈ ਨਹੀਂ ਗੀ, ਬਹੁਤ ਬੁਰਾ ਹਾਲ ਸ਼ਹਿਰ ਦੇ ਵਿੱਚ, ਗਾਰਬੇਜ ਬਹੁਤ ਜ਼ਿਆਦਾ, ਹਾਲਾਤ ਬਹੁਤ ਬੱਤਰ ਹੈ। ਯੂਨੀਵਰਸਿਟੀਆਂ ਨੇ, ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਨਹੀਂ ਲੱਗੇ, 8 ਯੂਨੀਵਰਸਿਟੀਆਂ ਪੰਜਾਬ ਦੀਆਂ ਮਤਲਬ ਇੱਕ ਵਾਧੂ ਚਾਰਜ ਦਿੱਤੇ ਗਏ ਵਾਈਸ ਚਾਂਸਲਰ ਦੇ, ਔਰ ਜਿਨ੍ਹਾਂ 'ਚ ਦੋ ਹੁਣ ਸ਼ਾਮਲ ਹੋਈਆਂ ਨੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਤੇ ਲਾਅ ਯੂਨੀਵਰਸਿਟੀ ਜਿਹੜੀ tarn taran ਹੈ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ, ਉਹ ਦੋਵਾਂ ਦਾ ਜਿਹੜਾ ਵਾਈਸ ਚਾਂਸਲਰ ਸਾਡੇ ਅੰਮ੍ਰਿਤਸਰ ਸੀ, 16 ਨਵੰਬਰ ਨੂੰ ਰਿਟਾਇਰ ਸੇਵਾ ਮੁਕਤ ਹੋਏ ਨੇ, 18 ਨੂੰ ਉਹਨਾਂ ਰਿਜ਼ਾਈਨ ਕਰਤਾ। ਹੁਣ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਕੌਣ ਹੋਏਗਾ? ਸਰਕਾਰ ਬਿਲਕੁਲ ਵਿੱਦਿਆ ਦੇ ਨਾਂ ਨੂੰ ਲੈ ਕੇ ਸਿਰਫ ਇਸ਼ਤਿਹਾਰਾਂ ਤੱਕ ਸੀਮਿਤ ਹੈ, ਧਰਾਤਲ ਦੀ ਸਥਿਤੀ ਬਹੁਤ ਮਾੜੀ ਹੈ। ਸੋ ਉਹਨਾਂ ਨੂੰ ਇਹ ਮੈਂ ਕੱਲ੍ਹ ਵੀ ਪ੍ਰੈਸ ਕਾਨਫਰੰਸ ਕੀਤੀ, ਇਹ ਮੁੱਦਾ ਵੀ ਇੱਥੇ ਅਸੀਂ ਰੱਖਾਂਗੇ, ਕਿਉਂਕਿ ਜੇ ਸਰਕਾਰ ਨਹੀਂ ਸੁਣਦੀ ਸਾਡਾ ਫਰਜ਼ ਬਣਦਾ ਆਪਣੀ ਗੱਲ ਜਿਹੜੀ ਆ ਪਾਰਲੀਮੈਂਟ 'ਚ ਰੱਖੀਏ, ਪਾਰਲੀਮੈਂਟ ਉਹਦਾ ਨੋਟਿਸ ਲਵੇ, ਸਰਕਾਰ ਉਹਦਾ ਨੋਟਿਸ ਲਵੇ। ਔਰ ਅਡਾਨੀ ਦਾ ਵੱਡਾ ਮੁੱਦਾ ਜਿਹੜਾ ਦੇਸ਼ ਦੇ ਵਿੱਚ ਇਸ ਵੇਲੇ ਚੱਲ ਰਿਹਾ, ਜਿਹਨੇ ਅੰਤਰਰਾਸ਼ਟਰੀ ਪੱਧਰ ਤੇ ਕਰਪਸ਼ਨ ਦੀ ਮਤਲਬ ਬਹੁਤ ਜ਼ਿਆਦਾ ਤਹਿਲਕਾ ਮਚਾ ਰੱਖਿਆ, ਜਿਹਨੂੰ ਦੇਸ਼ਾਂ ਦੇ ਵਿੱਚ ਉਹਦੇ ਤੇ ਪਰਚੇ ਦਰਜ ਹੋ ਰਹੇ ਨੇ, ਉਹਦੇ ਤੇ ਲੈ ਕੇ ਸਰਕਾਰ ਜਿਹੜੀ ਆ ਉਹਨਾਂ ਦਾ ਉਹਦਾ ਧਿਆਨ ਜਿਹੜਾ ਆ ਮਜਬੂਰ ਕਰਾਂਗੇ ਕਿ ਇਹੋ ਜਿਹੇ ਬੰਦਿਆਂ ਦੇ ਉੱਤੇ ਇੱਥੇ ਦੇਸ਼ 'ਚ ਵੀ ਕਾਰਵਾਈ ਕੀਤੀ ਜਾਵੇ।